ਸਾਡੀ ਗੱਲਬਾਤ ਨਹੀਂ ਹੋਈ, ਸਾਨੂੰ ਤੇ ਵੀਡੀਓ ਤੋਂ ਹੀ ਪਤਾ ਲੱਗਾ। ਖਾਰਾ ਸਾਹਿਬ ਨੇ ਪਹਿਲਾਂ ਵੀਡੀਓ ਪਾਈ ਸੀ ਤੇ ਉਹ 'ਚੋਂ ਸਾਨੂੰ ਪਤਾ ਲੱਗਾ ਕਿ ਭਾਈ ਸਾਹਿਬ ਹੁਣੀ ਕੱਲ੍ਹ ਦੇ ਭੁੱਖ ਹੜਤਾਲ ਤੇ ਆ। ਤੇ ਉੱਦਾਂ ਇਹਨਾਂ ਦੱਸਿਆ ਕਿ ਜਦੋਂ ਭਾਈ ਸਾਹਿਬ ਮਤਲਬ ਮੁਲਾਕਾਤ ਤੇ ਕੱਲ੍ਹ ਚੱਲੇ ਸੀ ਤੇ ਉੱਥੇ ਚਾਰ ਪੰਜ ਇਲੈਕਟ੍ਰੀਸ਼ਨ ਵਾਲੇ ਆਏ ਤੇ ਉਹਨਾਂ ਕੋਲ ਬਹੁਤ ਸਮਾਨ ਸੀ ਕਾਫੀ। ਤੇ ਭਾਈ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਿੱਧਰ ਆਏ ਜੇ? ਤੇ ਉਹਨਾਂ ਕਿਹਾ ਅਸੀਂ ਲਾਈਟ ਬਦਲਣ ਆਏ ਆ। ਤੇ ਭਾਈ ਸਾਹਿਬ ਨੇ ਕਿਹਾ ਲਾਈਟ ਤੇ ਇੱਕ ਜਣਾ ਬਦਲ ਸਕਦਾ, ਤੇ ਇਹ ਨਹੀਂ। ਤੇ ਉਹ ਮੁਲਾਕਾਤ ਤੇ ਚਲੇ ਗਏ। ਜਦੋਂ ਮੁਲਾਕਾਤ ਤੋਂ ਵਾਪਸ ਆਏ ਆ, ਉਦੋਂ ਉਹਨਾਂ ਨੂੰ ਮਤਲਬ ਸ਼ੱਕ ਮਹਿਸੂਸ ਹੋਇਆ ਤੇ ਉਹਨਾਂ ਆਪਣੇ ਕਮਰੇ ਦਾ ਵੇਖਿਆ ਤੇ ਉਹਨਾਂ ਨੂੰ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਵਾ। ਤੇ ਫਿਰ ਉਹਨਾਂ ਬਾਥਰੂਮ ਚੈੱਕ ਕੀਤਾ, ਬਾਥਰੂਮ 'ਚ ਵੀ ਉਹਨਾਂ ਨੂੰ ਕੈਮਰਾ ਮਿਲਿਆ। ਤੇ ਹੁਣ ਇਹ ਖਬਰਾਂ ਦੇਈ ਜਾਣ ਡੇ ਆ ਕਿ ਉੱਥੋਂ ਭਾਈ ਸਾਹਿਬ ਦੇ ਅੰਦਰੋਂ ਇੰਨਾ ਕੁਝ ਮਿਲ ਗਿਆ, ਮੋਬਾਈਲ ਮਿਲ ਗਿਆ, ਕੈਮਰਾ ਮਿਲ ਗਿਆ, ਪੈਨ ਡਰਾਈਵ ਮਿਲ ਗਈ। ਜਦੋਂ ਅਸੀਂ ਮੁਲਾਕਾਤ ਕਰਨ ਜਾਂਦੇ ਆ ਤੇ ਸਾਡੀ ਪੂਰੀ ਤਲਾਸ਼ੀ ਲੈ ਕੇ ਅੰਦਰ ਜਾਣ ਦਿੰਦੇ ਆ, ਸਾਡੇ ਪਰਸ ਵੀ ਬਾਹਰ ਰਖਾਉਂਦੇ ਆ। ਤੇ ਇਹ ਕੈਮਰੇ ਕਿਹਨੇ ਦਿੱਤੇ ਉਹਨਾਂ ਨੂੰ, ਕਿਹਨੇ ਦਿੱਤੇ ਫੋਨ ਇਹਨਾਂ ਨੂੰ? ਇਹਨਾਂ ਪ੍ਰਸ਼ਾਸਨ ਨੇ ਦਿੱਤੇ ਹੋਣਗੇ, ਜਿਹੜੇ ਇਹਨਾਂ ਨੇ ਫੜੇ, ਇਹਨਾਂ ਨੇ ਦਿੱਤੇ ਹੋਣਗੇ ਤੇ ਇਹਨਾਂ ਫੜੇ। ਉੱਥੇ ਤੇ ਸੂਈ ਨਹੀਂ ਅੰਦਰ ਜਾਣ ਦਿੰਦੇ, ਖਾਲੀ ਅਸੀਂ ਕੁਛ ਸਮਾਨ ਦਿੰਦੇ, ਉਹ ਵੀ ਚੈੱਕ ਕਰਕੇ ਬਾਅਦ ਚ ਸਾਡੇ ਤੋਂ ਪਹੁੰਚਾਉਂਦੇ ਆ। ਇਹ ਹੁਣ ਮਤਲਬ NSA ਖਤਮ ਹੋਣ ਵਾਲੀ, ਇਹ ਹੁਣ ਬਹਾਨਾ ਬਣਾਉਂਦੀ ਚਾਹੁੰਦੀ ਸਰਕਾਰ। ਤੇ ਸਰਕਾਰ ਨੂੰ ਸਾਡੀ ਇੱਕ ਖਾਸ ਤੌਰ ਤੇ ਅਪੀਲ ਆ ਵੀ ਜੇ ਤੇ ਇੱਕ ਦੋ ਦਿਨ ਚ ਇਹਨਾਂ ਨੇ ਨਹੀਂ ਫੈਸਲਾ ਕੀਤਾ ਤਾਂ ਅਸੀਂ ਸਾਰੇ ਇੱਥੇ ਵੀ ਸੜਕਾਂ ਰੋਕ ਕੇ ਭੁੱਖ ਹੜਤਾਲ ਤੇ ਬਵਾਂਗੇ। ਭਈ ਉਹ ਕੱਲ੍ਹ ਦੇ ਹੀ ਭੁੱਖ ਹੜਤਾਲ ਤੇ ਬੈਠੇ, ਉਹਨਾਂ ਦੀ ਸਿੰਘਣੀ ਵੀ ਭੁੱਖ ਹੜਤਾਲ ਤੇ ਬੈਠ ਗਈ ਆ ਤੇ ਕੱਲ੍ਹ ਦੇ ਉਹ ਵੀ ਭੁੱਖ ਹੜਤਾਲ ਤੇ ਹੀ ਆ। ਸਰਕਾਰ ਹੁਣ ਨਜਾਇਜ਼ ਧੱਕਾ ਕਰਨ ਡਈ, ਜਲੀਲ ਕਰਨ ਡਈ ਆ। ਹੁਣ NSA ਖਤਮ ਹੋਣ ਵਾਲੀ ਆ ਤੇ ਹੁਣ ਕਈ ਬਹਾਨੇ ਬਣਾ ਕੇ ਤੇ ਇਹਨਾਂ ਨੂੰ ਹੋਰ ਦਬਾਉਣਾ ਚਾਹੁੰਦੀ ਆ। ਤੇ ਇਹ ਸਰਕਾਰ ਨੂੰ ਸਾਡੀ ਅਪੀਲ ਆ ਵੀ ਇਦਾਂ ਨਾ ਧੱਕਾ ਕਰੇ। ਰਿਕਾਰਡਿੰਗ ਵਾਲੇ ਫੋਨ ਤੋਂ ਹੀ ਕਾਲ ਆਉਂਦੀ, ਜਿਹੜਾ ਉਹਨਾਂ ਦਾ ਸੋਮਵਾਰ ਤੇ ਸ਼ਨੀਵਾਰ ਕਰਵਾਉਂਦੇ ਆ।
ਫਿਰ ਇਹਦਾ ਮਤਲਬ ਕੀ, ਤੁਹਾਨੂੰ ਕੀ ਲੱਗਦਾ ਸਾਰੀ ਸਾਜ਼ਿਸ਼?
ਇਹ ਸਾਰੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ NSA ਖਤਮ ਹੋਣ ਵਾਲੀ ਹੈ ਤੇ ਕੋਈ ਨਾ ਕੋਈ ਬਹਾਨਾ ਬਣਾਉਣਾ ਚਾਹੁੰਦੇ ਆ। ਹੋਰ ਉਹਨਾਂ ਦੇ ਕੋਲ ਸਾਨੂੰ ਕਦੀ ਕੋਈ ਕਾਲ ਹੀ ਨਹੀਂ ਆਈ। ਇਹ ਸੂਈ ਤੱਕ ਨਹੀਂ ਅੰਦਰ ਜਾਣ ਦਿੰਦੇ। ਜਦੋਂ ਅਸੀਂ ਜਾਂਦੇ, ਸਾਡੀਆਂ ਜੇਬਾਂ ਫੋਲਦੇ, ਪੂਰੀ ਸਾਡੀ ਤਲਾਸ਼ੀ ਕਰਕੇ ਅੰਦਰ ਲੰਘਾਉਂਦੇ ਤੇ ਫੋਨ ਫਿਰ ਪ੍ਰਸ਼ਾਸਨ ਨੇ ਦਿੱਤੇ। ਇਹ ਆਪ ਸਾਰਾ ਸਮਾਨ ਰੱਖ ਕੇ ਤੇ ਉੱਥੇ ਨਜਾਇਜ਼ ਹੁਣ ਇਹਨਾਂ ਨੂੰ ਮਤਲਬ ਖਰਾਬ ਕਰਨ ਡਏ ਆ।
ਸਰਾਸਰ ਨਜਾਇਜ਼ ਹੋ ਰਿਹਾ, ਕਿਉਂਕਿ ਉਹਨਾਂ ਕੋਲ ਚ ਅਸੀਂ ਜਦੋਂ ਜਾਂਦੇ ਹਾਂ, ਸਾਰੀ ਸਾਡੀ ਤਲਾਸ਼ੀ ਕਰਕੇ, ਹਰੇਕ ਸਮਾਨ ਨੂੰ ਚੈੱਕ ਕਰਕੇ ਉਹ ਅੱਗੇ ਭੇਜਦੇ ਉਹਨਾਂ ਕੋਲ। ਤੇ ਫਿਰ ਇਹ ਸਮਾਨ ਜਾਂ ਤੇ ਫਿਰ ਉਹਨਾਂ ਆਪਣੇ ਆਪ ਉਹਨਾਂ ਰੱਖ ਕੇ ਜਾਂ ਉਹਨਾਂ ਨੂੰ ਬਦਨਾਮ ਕਰਨ ਦਾ ਕਰਕੇ ਕੋਈ ਇਹੋ ਜਿਹੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਹੋਰ ਉਹਨਾਂ ਕੋਲ ਸਮਾਨ ਪਹੁੰਚਣ ਦਾ ਸਾਨੂੰ ਤੇ ਕੋਈ ਜ਼ਰੀਆ ਲੱਗਦਾ ਨਹੀਂ ਵੀ ਕਿਸ ਤਰੀਕੇ ਨਾਲ ਪਹੁੰਚ ਗਿਆ ਹੋਊਗਾ, ਜਦੋਂ ਇਹ ਸਭ ਕੁਝ ਇਹਨਾਂ ਦੇ ਥਰੂ ਹੋ ਰਿਹਾ। ਜੇਲ੍ਹ ਪ੍ਰਸ਼ਾਸਨ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਵੀ ਜੇ ਉਹਨਾਂ ਕੋਲ ਕਿੱਦਾਂ ਪਹੁੰਚ ਗਿਆ ਉਹਨਾਂ ਕੋਲ ਸਮਾਨ। ਕਾਰਨ ਕੀ ਉਹਨਾਂ ਦਾ, ਮੈਨੂੰ ਲੱਗਦਾ ਇੱਕ ਸਾਲ ਖਤਮ ਹੋਣ ਵਾਲਾ NSA ਵਾਲਾ, ਕੋਈ ਹੋਰ ਡਰਾਮਾ ਕਰਕੇ ਕੋਈ ਉਹਨਾਂ ਨੂੰ ਹੋਰ ਬੰਦ ਰੱਖਣਾ ਚਾਹੁੰਦੇ ਹੋਣਗੇ। ਇਹੋ ਹੀ ਚੱਕਰ ਉਹ, ਹੋਰ ਕੀ ਹੋ ਸਕਦਾ? ਹੋਰ ਤੇ ਕੋਈ ਕਾਰਨ ਨਹੀਂ। ਹੋਰ ਅੰਦਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਕੁਝ ਨਹੀਂ ਕਰ ਰਹੇ, ਤੇ ਉਹਨਾਂ ਨੂੰ ਇਹ ਫੋਨ ਜਾਂ ਕੋਈ ਵੀ ਚੀਜ਼ ਜਿਹੜੀ ਉਹ ਪ੍ਰੋਵਾਈਡ ਕੌਣ ਕਰਦਾ ਵਾ? ਜੇ ਬਾਈ ਚਾਂਸ ਇਹ ਇਹਨਾਂ ਦੀ ਗੱਲ ਨੂੰ ਸੱਚ ਵੀ ਮੰਨ ਲਿਆ ਜਾਵੇ ਤੇ ਇਹ ਪ੍ਰਸ਼ਾਸਨ ਦੇ ਥਰੂ ਹੀ ਗਈ ਹੋਊਗੀ ਕੋਈ ਚੀਜ਼। ਪ੍ਰਸ਼ਾਸਨ ਨੇ ਆਪ ਰੱਖ ਕੇ ਉੱਥੇ ਉਹਨਾਂ ਕੋਲੋਂ, ਉਹਨਾਂ ਦੇ ਇੱਕ ਤੇ ਬਾਥਰੂਮਾਂ 'ਚ ਕੈਮਰੇ ਲਾਏ, ਉਹਨਾਂ ਦੀ ਪੂਰੀ ਸੀਕ੍ਰੇਸੀ ਚੈੱਕ ਕਰ ਰਹੇ ਆ, ਤੇ ਫਿਰ ਦੂਜੇ ਪਾਸੇ ਉਲਟਾ ਕਹਿ ਰਹੇ ਜੀ ਉਹਨਾਂ ਕੋਲ ਆਹ ਚੀਜ਼ਾਂ ਫੜੀਆਂ ਗਈਆਂ। ਨਹੀਂ, ਸਾਨੂੰ ਹਫ਼ਤੇ 'ਚ ਇੱਕ ਜਾਂ ਦੋ ਵਾਰੀ ਫੋਨ ਆਉਂਦਾ ਹੁੰਦਾ ਸੀ ਤੇ ਬਸ ਰਾਜੀ ਖੁਸ਼ੀ, ਉਦੋਂ ਬਾਅਦ ਤੇ ਕੋਈ ਗੱਲ। ਹਾਂਜੀ, ਉਹ ਤਾਂ ਵੱਡਾ ਐਕਸ਼ਨ ਕਰਨਾ ਹੀ ਪਊਗਾ ਜਦੋਂ ਸਰਕਾਰ ਨਹੀਂ ਬਿਨਾਂ ਵਜ੍ਹਾ ਤੋਂ ਤੰਗ ਕਰ ਰਹੀ ਹੈ। ਅਸੀਂ ਸਾਲ ਤੋਂ ਤੇ ਵੇਖ ਰਹੇ ਸੀ ਇਹਨਾਂ ਦੇ ਮੂੰਹ ਵੱਲ ਵੀ ਸ਼ਾਇਦ ਚਲੋ ਕੋਈ ਕਿਸੇ ਪਾਸੇ ਲਾਉਣਗੇ ਗੱਲ, ਪਰ ਇਹ ਤੇ ਦਿਨੋਂ ਦਿਨ ਹੋਰ ਵੱਧਦੇ ਜਾ ਰਹੇ ਆ।